ਪ੍ਰੀਤ ਧਨੋਆ ਵੱਲੋਂ ਅੱਜ ਫੇਰ ਤੋਂ ਇੱਕ ਚਕਵਾਲ ਸਕੂਲ ਦੇ ਵਿੱਚ ਟੂਰਨਾਮੈਂਟ ਕਰਾਇਆ ਗਿਆ, ਜਿਸ ਦੇ ਵਿੱਚ ਪੰਜਾਬ ਯੂਥ ਕਾਂਗਰਸ ਦੇ ਸਕੱਤਰ ਰਵੀ ਬੜੈਚ ਵੀ ਪੁੱਜੇ ਸਨ ਅਤੇ ਇਸ ਟੂਰਨਾਮੈਂਟ ਵਿੱਚ ਕਾਫੀ ਇਨਾਮ ਵੀ ਦਿੱਤੇ ਗਏ ਨੇ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇਹ ਟੂਰਨਾਮੈਂਟ ਕਰਵਾਇਆ ਗਿਆ। ਕੀ ਕਹਿਣਾ ਹੈ ਪ੍ਰੀਤ ਧਨੋਆ ਦਾ, ਕੀ ਕਹਿਣਾ ਹੈ ਰਵੀ ਬੜੈਚ ਦਾ ਅਤੇ ਕੀ ਕਹਿਣਾ ਹੈ man of the series player ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਰਵੀ ਜੀ, ਤੁਸੀਂ ਮੈਚ ਪਹੁੰਚੇ ਹੋ, ਬੜਾ ਸ਼ਾਨਦਾਰ ਜਿਹੜਾ ਮੈਚ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਦੇਖੋ ਆਹੀ ਚਾਹੁੰਦੇ ਆ ਕਿ ਆਹ ਜਿਹੜਾ ਮੈਚ ਅੱਜ ਦੂਸਰਾ ਇਹਨਾਂ ਨੇ ਪ੍ਰੀਤ ਆਪਣਾ ਪ੍ਰਮੋਦ ਰਾਣੇ ਰਾਂ ਨੇ, ਦੀਪੇ ਰਾਂ ਨੇ ਮਿਲ ਕੇ ਕਰਾਇਆ। ਇੱਕ ਮੈਚ ਕੁਛ ਪੰਦਰਾਂ ਕੁ ਦਿਨ ਪਹਿਲਾਂ ਹੋਇਆ ਸੀਗਾ, ਇੱਕ ਇਹ ਹੋ ਗਿਆ। ਮੇਨ ਜਿਹੜਾ ਕਹਿਣਾ ਇਹੀ ਹੈ ਕਿ ਦੇਖੋ ਜਿਹੜੇ ਨੌਜਵਾਨ ਆ, ਜਦੋਂ ਆਪਾਂ ਕੋਈ ਇਵੈਂਟ ਕਰਾਉਂਦੇ ਜਾਂ ਟੂਰਨਾਮੈਂਟ ਕਰਾਉਂਦੇ ਆ, ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆ ਉਹਨਾਂ ਦਾ ਜਿਹੜਾ ਰੁਝਾਨ ਆ ਉਹ ਖੇਡਾਂ ਵੱਲ ਵੱਧਦਾ ਹੈ, ਜਿਹੜਾ ਕਿ ਸਾਡੇ ਦੇਸ਼ ਨੂੰ ਅੱਜ ਦੇ ਟਾਈਮ ਵਿੱਚ ਤਰੱਕੀ ਕਰਨ ਵਿੱਚ ਬਹਿਸ ਬਹੁਤ ਸਹਿਯੋਗ ਦਿੰਦਾ। ਜਿਹੜਾ ਕਿ ਖੇਡਾਂ ਜ਼ਰੂਰੀ ਆ, ਕਿਉਂਕਿ ਇੱਕ ਤਾਂ ਜਿਹੜੇ ਨੌਜਵਾਨ ਆ ਨਵੇਂ ਉਹ ਨਸ਼ਿਆਂ ਤੋਂ ਬਚਦੇ ਆ, ਇੱਕ ਜਿਹੜੇ ਆਪਦੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨ ਵਾਸਤੇ ਇਹ ਚੀਜ਼ਾਂ ਬੜੀਆਂ ਜ਼ਰੂਰੀ ਆ ਸਮਾਜ 'ਚ।
ਤੁਸੀਂ ਵੀ ਖਿਡਾਰੀਆਂ ਦੀ ਕਾਫੀ ਹੌਸਲਾ ਅਫਜ਼ਾਈ ਕਰਦੇ ਹੋ, ਨਸ਼ਿਆਂ ਨੂੰ ਲੈ ਕੇ ਤੁਸੀਂ ਬਾਰ-ਬਾਰ ਅਵੇਅਰ ਕਰਦੇ ਹੋ ਲੋਕਾਂ ਨੂੰ, ਕਿੰਨੀ ਕੁ ਸਫਲਤਾ ਮਿਲਦੀ ਹੈ, ਕਿੰਨੀ ਕੁ ਖੇਡਾਂ ਜ਼ਰੂਰੀ ਹੈ ਨਸ਼ੇ ਦੀ ਰੋਕਥਾਮ ਦੇ ਲਈ?
ਸਫਲਤਾ ਆਪਾਂ ਹੁਣ ਦੇਖਦੇ ਹਾਂ ਜੀ, ਜਦੋਂ ਇੱਕ ਨੌਜਵਾਨ ਆ ਫਿਟਨੈਸ ਚਾਹੀਦੀ ਆ, ਜਾਂ ਫਿਰ ਅੱਜ ਦੇ ਟਾਈਮ ਵਿੱਚ ਆਪਾਂ ਦੇਖਦੇ ਹਾਂ ਕਿ ਆਪਣੇ ਜਿਹੜੇ ਨੌਜਵਾਨ ਕਈ ਰਸਤੇ ਤੋਂ ਭਟਕੇ ਵੇ ਆ, ਨਸ਼ਿਆਂ ਵੱਲ ਲੱਗ ਗਏ, ਜਾਂ ਕੋਈ ਹੋਰ ਜਿਹੜੇ ਗਲਤ ਕੋਈ ਗੈਂਗਸਟਰਵਾਦ ਵੱਲ ਚਲਾ ਗਿਆ, ਜਾਂ ਕੋਈ ਹੋਰ ਜਿਹੜੇ ਮਾੜੇ ਅਨਸਰਾਂ ਗੱਲ ਜਿਹੜੇ ਲੱਗ ਗਏ, ਉਹ ਚੀਜ਼ਾਂ ਨੂੰ ਸੁਧਾਰਨ ਨੂੰ ਜਿਵੇਂ ਜਿਵੇਂ ਹੌਲੀ ਹੌਲੀ ਕਰਕੇ ਪੰਜਾਬ ਦੇ ਜਿਹੜੇ ਨੌਜਵਾਨ ਵਿਗੜੇ ਆ, ਨਸ਼ਿਆਂ ਨੂੰ ਖਤਮ ਕਰਕੇ ਨੌਜਵਾਨਾਂ ਨੂੰ ਦੁਬਾਰੇ ਤੋਂ ਖੇਡਾਂ ਵੱਲ ਲਿਜਾਣ ਵਾਸਤੇ ਖੇਡ ਮੇਲੇ ਆ ਜਿਹੜੇ ਸਮਾਜ ਵਿੱਚ ਬਹੁਤ ਜ਼ਰੂਰੀ ਆ।
ਬਾਈ ਜੀ, ਪੰਦਰਾਂ ਕੁ ਦਿਨ ਬਾਅਦ ਇੱਕ ਤੁਸੀਂ ਹੋਰ ਟੂਰਨਾਮੈਂਟ ਕਰਾਇਆ, ਬੜਾ ਸ਼ਾਨਦਾਰ ਟੂਰਨਾਮੈਂਟ ਰਿਹਾ। ਕਿਹੜੀ ਕਿਹੜੀ ਟੀਮਾਂ 'ਚ ਫਾਈਨਲ ਹੋਇਆ ਤੇ ਕਿੰਨੀਆਂ ਟੀਮਾਂ ਨੇ ਭਾਗ ਲਿੱਤਾ ਸੀ?
ਜਿਹੜਾ ਆਪਾਂ ਨੇ ਅੱਜ ਟੂਰਨਾਮੈਂਟ ਕਰਵਾਇਆ, ਇਹਦੇ ਵਿੱਚ ਸੋਲਾਂ ਟੀਮਾਂ ਨੇ ਭਾਗ ਲਿਆ ਸੀਗਾ। ਜਿਹੜੀ ਸਾਡੀ ਪਹਿਲੀ ਫਸਟ ਟੀਮ ਰਹੀ ਹੈ, ਉਹ ਰੁੜਕੀ ਦੀ ਰਹੀ ਹੈ ਤੇ ਦੂਜੀ ਟੀਮ ਜਿਹੜੀ ਰਹੀ ਮੁੱਲਾਂਪੁਰ ਦੀ ਰਹੀ ਹੈ, ਜਿਹਦੇ ਵਿੱਚ ਸਾਡਾ ਪਹਿਲਾ ਇਨਾਮ ਬਾਈ ਹਜ਼ਾਰ ਦੋ ਸੌ ਬਾਈ ਸੀਗਾ, ਦੂਜਾ ਇਨਾਮ ਗਿਆਰਾਂ ਸੌ ਗਿਆਰਾਂ, ਤੀਜਾ ਤੇ ਚੌਥਾ ਤੇਤੀ ਸੌ ਤੇਤੀ। ਤੇ ਅਸੀਂ ਜਿਹੜੇ ਬੈਸਟਾਂ ਨੂੰ ਆਪਣਾ ਜਿਹੜਾ ਬੈਸਟ ਪਲੇਅਰ ਸੀਗਾ ਉਹਨੂੰ ਕੂਲਰ ਦਿੱਤਾ ਏ, ਤੇ ਜਿਹੜੇ ਪਿੰਡਾਂ ਵਾਲੇ ਬੈਸਟ ਦੇ ਉਹਨਾਂ ਨੂੰ ਪੱਖੇ ਸੀਗੇ, ਤੇ ਜਿਹੜੇ ਆਪਣੇ ਸ਼ਹਿਰਾਂ ਵਾਲੇ ਬੈਸਟ ਸੀਗੇ ਉਹਨਾਂ ਨੂੰ ਆਪਾਂ ਸਮਾਰਟ ਵਾਚਾਂ ਦਿੱਤੀਆਂ।
ਕਿ ਅਜਿਹਾ ਕਿਸ ਤਰ੍ਹਾਂ ਸ਼ੌਂਕ ਪੈ ਗਿਆ? ਲਗਾਤਾਰ ਤੁਸੀਂ ਵੀਹ ਪੱਚੀ ਦਿਨ ਬਾਅਦ ਇੱਕ ਟੂਰਨਾਮੈਂਟ ਫੇਰ ਕਰਵਾਇਆ, ਤੁਸੀਂ ਕਿਹਾ ਵੀ ਸੀਗਾ ਵੀ ਟੂਰਨਾਮੈਂਟ ਕਰਾਵਾਂਗੇ, ਕਿਸ ਤਰ੍ਹਾਂ ਸ਼ੌਂਕ ਪਿਆ ਟੂਰਨਾਮੈਂਟ ਦਾ?
ਇਹ ਦਰਅਸਲ ਅਸੀਂ ਸ਼ੌਂਕ ਤਾਂ ਸਾਨੂੰ ਛੋਟੇ ਹੁੰਦੇ ਤੋਂ ਹੀ ਅਸੀਂ ਪਹਿਲਾਂ ਵੀ ਕਰਵਾਉਂਦੇ ਰਹੇ ਹਾਂ। ਦਰਅਸਲ ਸਾਡੇ ਪਹਿਲਾਂ ਗਰਾਊਂਡ ਨਹੀਂ ਸੀਗਾ ਕੋਈ ਤੇ ਕਿਤੇ ਵੀ, ਕਿਉਂਕਿ ਤੁਹਾਨੂੰ ਪਤਾ ਹੁਣ ਕੁਰਾਲੀ ਦੇ ਵਿੱਚ ਗਰਾਊਂਡ ਕਿਤੇ ਵੀ ਨਹੀਂ ਹੈਗਾ। ਇਹ ਚਕਵਾਲ ਸਕੂਲ ਜਿਹੜਾ ਸਟੇਡੀਅਮ ਦੇ ਇੱਥੇ ਗਰਾਊਂਡ ਤਿਆਰ ਹੋਇਆ ਹੈ ਦੁਬਾਰੇ। ਹੁਣ ਸਾਨੂੰ ਇਦਾਂ ਹੈ ਵੀ ਚਲੋ ਜਿਹੜੇ ਸਾਡੇ ਛੋਟੇ ਭਰਾ ਹੈ, ਹੁਣ ਜਿਹੜੇ ਨਵੇਂ ਆਪਣੇ ਖੇਲ ਰਹੇ ਆ ਇੱਥੇ, ਅਸੀਂ ਉਹਨਾਂ ਦੇ ਮਤਲਬ ਮੂਹਰੇ ਮੁੱਖ ਰੱਖਦੇ ਵੀ ਅਸੀਂ ਉਹਨਾਂ ਨੂੰ ਵਧੀਆ ਚੰਗੇ ਰਾਹ ਪਾਈਏ, ਤੇ ਅਸੀਂ ਟੂਰਨਾਮੈਂਟ ਤੇ ਅਸੀਂ ਦੂਜੀ ਵਾਰ ਤਾਂ ਕਰਵਾਏ। ਜਿਹੜਾ ਅਸੀਂ ਪਹਿਲਾਂ ਟੂਰਨਾਮੈਂਟ ਕਰਵਾਇਆ ਸੀਗਾ, ਉਹ ਅਸੀਂ ਆਪਣੇ ਪੰਜਾਬ ਦੇ ਜਿਹੜੇ ਚੰਗੇ ਕਲੱਬ ਖਿਲਾਏ ਸੀਗੇ ਅੱਠ। ਹੁਣ ਦੂਜਾ ਮੈਚ ਅਸੀਂ ਜਿਹੜਾ ਕਰਾਇਆ ਹੈ ਆਪਣੇ ਪਿੰਡਾਂ ਵਾਲਿਆਂ ਵਾਸਤੇ ਕਰਵਾਇਆ। ਜਿਹੜੇ ਸਾਡੇ ਭਰਾ ਰਹਿ ਗਏ ਸੀਗੇ ਅੱਠ ਅਕੈਡਮੀ 'ਚ ਨਹੀਂ ਖੇਲੇ, ਜਿਹੜੇ ਨਵੇਂ ਮੁੰਡੇ ਆ ਉਹ ਅਕੈਡਮੀ ਜਿਹਨਾਂ ਨੂੰ ਮੌਕਾ ਨਹੀਂ ਮਿਲਦਾ ਸੀ, ਤਾਂ ਉਹਨਾਂ ਕਰਕੇ ਦੁਬਾਰਾ ਟੂਰਨਾਮੈਂਟ ਇਹ ਸੋਲਾਂ ਟੀਮਾਂ ਦਾ ਅੱਜ ਕਰਵਾਇਆ ਹੈ।
ਮੁੰਡਿਆਂ ਦੀ ਹੌਸਲਾ ਅਫਲਾਈ ਅਫਜ਼ਾਈ ਲਈ ਤੁਸੀਂ ਜ਼ਰੂਰ ਟੂਰਨਾਮੈਂਟ ਕਰਾ ਰਹੇ ਹੋ। ਕਿਆ ਇਹ ਵੀ ਮੰਨਿਆ ਜਾ ਸਕਦਾ ਕਿ ਜਲਦ ਕੁੜੀਆਂ ਦਾ ਕ੍ਰਿਕਟ ਦਾ ਟੂਰਨਾਮੈਂਟ ਵੀ ਤੁਹਾਡੇ ਵੱਲੋਂ ਕਰਵਾਇਆ ਜਾ ਸਕਦਾ?
ਹਾਂ ਹਾਂਜੀ, ਇਹ ਜ਼ਰੂਰ। ਇਹ ਪਤਾ ਕੀ ਹੈ, ਅਸੀਂ ਪਹਿਲਾਂ ਵੀ ਸੋਚ ਰਹੇ ਸੀਗੇ, ਸਾਨੂੰ ਸਾਡੇ ਜਿਹੜੇ ਕੋਚ ਸਾਹਿਬ ਇੱਥੇ ਨਰਿੰਦਰ ਜੀ, ਨਰਿੰਦਰ ਰਾਣਾ ਜੀ ਤੇ ਸਾਡੇ ਹੋਰ ਵੀ ਭਰਾ ਪ੍ਰਮੋਦ ਰਾਣਾ, ਆਪਣਾ ਦੀਪਾ ਰੋਪੜ ਵਾਲਾ ਜੀ, ਸਾਰੇ ਇਹੀ ਸੋਚ ਰਹੇ ਸੀਗੇ ਵੀ ਆਪਾਂ ਮੁੰਡਿਆਂ ਦਾ ਕਰਵਾਈ ਜਾ ਰਹੇ ਹਾਂ, ਹੁਣ ਜਿਹੜਾ ਅਗਲੀ ਵਾਰ ਹੋਊਗਾ ਜੇ ਅਸੀਂ ਸ਼ੋਅ ਮੈਚ ਕਰਵਾਈਏ, ਅਸੀਂ ਕੁੜੀਆਂ ਦਾ ਵੀ ਅਸੀਂ ਸ਼ੋਅ ਮੈਚ ਜ਼ਰੂਰ ਕਰਵਾਵਾਂਗੇ, ਜੇ ਹੋ ਸਕੇ ਤਾਂ ਸ਼ਾਇਦ ਟੂਰਨਾਮੈਂਟ ਵੀ ਕਰਵਾ ਦਈਏ।
ਕੀ ਅਪੀਲ ਕੀ ਕਰਦੇ ਹੋ ਲੋਕਾਂ ਨੂੰ, ਕੀ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਬਸ ਇਹੀ ਅਪੀਲ ਹੈ ਸਾਡੀ ਵੀ ਨਸ਼ਿਆਂ ਤੋਂ ਦੂਰ ਰਹੋ, ਗਲਤ ਕੰਮਾਂ ਤੋਂ ਦੂਰ ਰਹੋ, ਆਪਣੇ ਪੜ੍ਹਾਈ ਚੰਗੀ ਕਰੋ, ਆਪਣਾ ਗੇਮਾਂ ਵੱਲ ਆਓ ਤੇ ਆਪਣੇ ਜਿਹੜੇ ਆਪਣੇ ਮਾਂ-ਬਾਪ ਹੈ, ਬੜੇ ਭੈਣ ਭਾਈ ਸਾਰਿਆਂ ਦਾ ਆਪਣਾ ਆਦਰ ਕਰੋ ਤੇ ਆਪਣੇ ਚੰਗੇ ਕੰਮਾਂ ਵੱਲ ਵਧੋ।
ਬਾਈ ਜੀ, ਕੀ ਨਾਮ ਆਪਣਾ?
ਕਰਨੀ ਕਰਨੀ।
ਤੁਸੀਂ ਮੈਨ ਆਫ the series ਬਣੇ ਹੋ, ਕਿੰਨਾ ਕਿ ਜੇ ਕਿਹੋ ਜਿਹਾ ਟੂਰਨਾਮੈਂਟ ਰਿਹਾ?
ਵਧੀਆ ਹੈ, ਬਹੁਤ ਵਧੀਆ ਹੈ ਟੂਰਨਾਮੈਂਟ ਜੀ।
ਕਿਹੜੀ ਟੀਮ ਵੱਲੋਂ ਖੇਡਦੇ ਹੋ ਤੁਸੀਂ?
ਮੈਂ ਖੇਡਿਆ ਜੀ ਰੁੜਕੀ ਵੱਲੋਂ ਜੀ।
ਕਿੰਨੀ ਦੇਰ ਪ੍ਰੈਕਟਿਸ ਕਰਦੇ ਹੋ?
ਪ੍ਰੈਕਟਿਸ ਕਰ ਲੈਂਦੇ ਜੀ ਘੰਟਾ, ਡੇਢ ਘੰਟਾ, ਦੋ ਘੰਟੇ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਗੇਮ ਖੇਡਦੇ ਆ?
ਬਸ ਹੀ ਆਹੀ ਵੀ ਖੇਡੋ ਦਿਲ ਲਾ ਕੇ, ਬਸ ਪੁੱਠੇ ਕੰਮਾਂ ਤੋਂ ਦੂਰ ਰਹੋ।
ਛੱਕੇ ਛੱਕੇ ਬੜੇ ਲੰਬੇ ਲੰਬੇ ਮਾਰੇ ਜੀ, ਰਾਜ਼ ਕਿਆ ਹੈ?
ਬਸ ਹੀ ਪਤਾ ਨਹੀਂ ਮੈਨੂੰ ਵੀ।
ਕਿਆ ਬੋਲਰ ਨੂੰ ਦੇਖਦੇ ਆ ਕਿ ਬੋਲ ਨੂੰ ਦੇਖਦੇ ਆ?
ਹਾਂਜੀ,
ਬੋਲਰ ਨੂੰ ਦੇਖਦੇ ਹੁੰਦੇ ਆ ਕਿ ਬੋਲ ਨੂੰ ਦੇਖਦੇ ਆ?
ਦੋਨੇ ਦੇਖਣੇ ਪੈਂਦੇ ਆ ਜੀ।
ਭਾਜੀ, ਸ਼ਾਨਦਾਰ ਟੂਰਨਾਮੈਂਟ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਟੂਰਨਾਮੈਂਟ ਨੂੰ ਲੈ ਕੇ?
ਦੇਖੋ ਜੀ, ਜਦੋਂ ਭਰਾ ਨਾਲ ਹੁੰਦੇ ਆ ਫਿਰ ਤਾਂ ਸ਼ਾਨਦਾਰ ਹੋ ਹੀ ਜਾਂਦਾ ਜੀ। ਸਾਰਿਆਂ ਦੇ ਸਹਿਯੋਗ ਨਾਲ ਆਪਣਾ ਪੌਦਾ ਬਾਈ ਹੋ ਗਿਆ, ਪ੍ਰੀਤ ਨੋਆ ਹੋ ਗਿਆ, ਵੱਡਾ ਵੀਰ ਸਾਡਾ ਰਵੀ ਭਾਈ ਹੋ ਗਿਆ, ਤੇ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ ਹੁੰਦਾ ਭਰਾ।
ਕਿਸ ਤਰ੍ਹਾਂ ਮੋਟੀਵੇਟ ਕਿਸ ਤਰ੍ਹਾਂ ਕਰਦੇ ਹੋ ਨੌਜਵਾਨਾਂ ਨੂੰ ਟੂਰਨਾਮੈਂਟ ਖੇਡਣ ਦੇ ਲਈ?
ਮੋਟੀਵੇਟ ਤਾਂ ਇਸ ਤਰ੍ਹਾਂ ਹੀ ਵੀ ਅਸੀਂ ਕਹਿੰਦੇ ਵੀ ਚਲੋ ਹਰ ਇੱਕ ਜਿਹੜਾ ਇਨਸਾਨ ਆ ਉਹ ਚਾਹੁੰਦਾ ਵੀ ਮੇਰੇ ਬੱਚੇ ਆ ਜਿਹੜੇ ਉਹ ਨਸ਼ਿਆਂ ਤੋਂ ਦੂਰ ਰਹਿਣ, ਨਸ਼ਿਆਂ ਤੋਂ ਬਚ ਕੇ ਰਹਿਣ।
ਜਿਹੜੇ ਤੁਹਾਡਾ ਤੁਸੀਂ ਨੌਜਵਾਨਾਂ ਦਾ ਕਲੱਬ ਹੈ, ਕਿ ਨਸ਼ਾ ਛਡਾਉਣ ਵਾਸਤੇ ਵੀ ਲੋਕਾਂ ਦੀ ਸਹਿਯੋਗ ਕਰਦੇ ਹੋ ਕਿਸੇ ਤਰੀਕੇ ਦੇ ਨਾਲ?
ਹਾਂਜੀ ਹਾਂਜੀ ਨਸ਼ੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਅਸੀਂ ਸਹਿਯੋਗ ਕਰਦੇ ਹਾਂ। ਜੇ ਸਾਡਾ ਕੋਈ ਭਰਾ ਕੋਈ ਨਸ਼ਿਆਂ ਦੇ ਦਲਦਲ 'ਚ ਫਸ ਗਿਆ ਆ ਤੇ ਅਸੀਂ ਉਹਨਾਂ ਨੂੰ ਮਤਲਬ ਉਹਦੀ ਸਪੋਰਟ ਕਰਦੇ ਹਾਂ, ਠੀਕ ਹੈ ਜੀ, ਤੇ ਉਹਦਾ ਮਤਲਬ ਜੋ ਵੀ ਟਰੀਟਮੈਂਟ ਆ, ਡਾਕਟਰੀ ਕਾਰਵਾਈ ਆ, ਜੋ ਵੀ ਆ, ਉਹ ਅਸੀਂ ਜ਼ਰੂਰ ਕਰਦੇ ਹਾਂ ਭਰਾ।
ਹੈਗਾ ਬੜਾ ਸ਼ਾਨਦਾਰ ਟੂਰਨਾਮੈਂਟ ਸੀਗਾ, ਕੀ ਕਹਿਣਾ ਚਾਹੁੰਦੇ ਹੋ ਟੂਰਨਾਮੈਂਟ ਨੂੰ?
ਸਾਡੇ ਭਰਾ ਸਾਰੇ ਆਪਣਾ ਦੀਪਾ ਬਾਈ, ਪ੍ਰੀਤ ਧਨੋਆ, ਲਵੀ, ਹਰਮਨ ਕੁਰਾਲੀ, ਇਹਨਾਂ ਦੀ ਸਹਿਯੋਗ ਨਾਲ ਜੀ ਇਹ ਟੂਰਨਾਮੈਂਟ ਹੋਇਆ ਗਿਆ ਜੀ, ਠੀਕ ਹੈ ਜੀ। ਵਧੀਆ ਟੂਰਨਾਮੈਂਟ ਹੋ ਗਿਆ ਜੀ ਆਪਣਾ, ਐਨ ਵਧੀਆ ਹੁੰਦਾ ਜੀ, ਠੀਕ ਹੈ ਜੀ। ਕੋਈ ਆਪਾਂ ਤਾਂ ਕਰਦੇ ਜੀ ਕੋਈ ਬੰਦਾ ਨਸ਼ਾ ਨਾ ਕਰੇ ਜੀ, ਆਪਣੇ ਮਾਂ-ਬਾਪ ਦਾ ਕਹਿਣਾ ਮੰਨੇ ਜੀ। ਆਪਾਂ ਨੇ ਇੱਕ ਟੂਰਨਾਮੈਂਟ ਹੋਰ ਰੱਖਣਾ ਜੀ, ਜਲਦੀ ਤੋਂ ਜਲਦੀ ਆਪਣਾ ਟੂਰਨਾਮੈਂਟ ਫੇਰ ਜਾਰੀ ਕਰਾਂਗੇ ਜੀ।
ਕੀ ਇਹ ਮੰਨਿਆ ਜਾ ਸਕਦਾ ਕਿ ਅਗਲਾ ਟੂਰਨਾਮੈਂਟ ਕੁੜੀਆਂ ਦਾ ਵੀ ਹੋ ਸਕਦਾ?
ਕੁੜੀਆਂ ਦਾ ਹਾਂਜੀ ਜ਼ਰੂਰ ਹੋ ਸਕਦਾ ਜੀ, ਪਰ ਹਜੇ ਥੋੜ੍ਹਾ ਟਾਈਮ ਲੱਗੂਗਾ ਜੀ। ਮੁੰਡਿਆਂ ਦਾ ਹੋਊਗਾ ਜੀ, ਜ਼ਰੂਰ ਹੋਊਗਾ ਜੀ ਮੇਰਾ।